Weight ਕਿੱਦਾਂ ਘਟਾਇਆ ਕਿ ਏਦਾਂ ਕਿੱਦਾਂ?
ਐ ਐ
ਮੂਵੀ ਦੇ ਵਿੱਚ ਤਾਂ ਜੀ ਸਮੋਸੇ ਖਾਏ ਜਾ ਰਹੇ ਨੇ, ਫਿਰ ਡਾਈਟਿੰਗ ਤੇ ਗੱਲ ਹੋ ਰਹੀ ਹੈ, ਡਾਈਟਿੰਗ ਤੇ ਗਾਣਾ ਵੀ ਕੱਢਤਾ ਤੁਸੀਂ ਹਨਾ ਟ੍ਰੇਲਰ ਤੋਂ ਪਹਿਲਾਂ। ਬਲੌਂਡ ਵਾਲਾਂ ਵਾਲੀ ਕੁੜੀ ਕਿੱਥੇ ਆ? ਮੈਂ ਤਾਂ ਉਹਨੂੰ ਲੱਭਦੀ ਫਿਰਦੀ ਸੀ।
ਇੱਧਰ ਹੀ ਆ, ਬਸ
ਇੱਧਰ ਕਿੱਧਰ ਆ?
ਛੁਪਾਈ ਅਸੀਂ।
ਪਿੱਛੇ।
ਹੈ ਤਾਂ ਤੀਜੀ ਕਿਉਂ? ਲੋਕਾਂ ਤੋਂ ਤਾਂ ਇੱਕ ਨਹੀਂ ਸਾਂਭੀ ਜਾਂਦੀ। ਤੁਸੀਂ ਸੌਂਕਣ ਸੌਂਕਣੇ ਤੇ ਦੋ ਲਿਆਂਦੀਆਂ, ਹੁਣ ਦੂਜੀ ਤੇ ਤਿੰਨ ਲਿਆਂਦੀਆਂ। ਮੈਨੂੰ ਲੱਗਦਾ ਤੁਸੀਂ ਤਾਂ ਗੁੱਸਾ ਕਰਦੇ ਨਹੀਂ ਹੋਵੋਗੇ।
ਤੂੰ ਵੀ ਸਾਡਾ ਪਿਆਰ ਹੀ ਵੇਖਿਆ, ਮੈਂ ਗਾਲਾਂ ਲਾ ਕੇ ਘੁੱਟ ਦੇਣਾ।
ਨਹੀਂ ਨਹੀਂ, ਕਰਦੇ ਨਹੀਂ ਮੈਂ।
ਰੀਅਲ ਲਾਈਫ 'ਚ ਸੱਚੀ ਕਰਦੇ ਹੋ?
ਹਾਂ,
ਮੂਵੀ 'ਚ ਤਾਂ ਅਸੀਂ ਦੇਖ ਲਿਆ, ਮੈਨੂੰ ਲੱਗਾ ਕਿ ਸਿਰਫ ਅਸੀਂ ਮੂਵੀ 'ਚ ਹੀ ਦੇਖ ਸਕਦੇ ਹਾਂ, ਰੀਅਲ ਲਾਈਫ 'ਚ ਨਿਮਰਤ ਜੀ ਤਾਂ ਕਰਦੇ ਨਹੀਂ ਹੋਣੇ ਗੁੱਸਾ।
ਨਹੀਂ, ਕਦੀ ਕਦਾਈ ਕਰਦੇ। ਨਹੀਂ ਨਹੀਂ, ਕਰਦੇ।
ਤੇ ਦੂਜੀ ਗੱਲ ਜਿਹੜੀ ਇਹਨੂੰ ਖਿਜਾਉਂਦੀ ਹੈ, ਜਿਹੜੀ ਇਹਨੇ ਮੈਨੂੰ ਕੱਲ੍ਹ ਹੀ ਦੱਸੀ ਤੇ ਮੈਂ ਕੱਲ੍ਹ ਟਰਾਈ ਵੀ ਕਰਨ ਵਾਲੀ ਹਾਂ, ਕਿ ਸਵੇਰੇ ਉੱਠਦੇ ਹੀ ਕੋਈ ਇਹਦੇ ਸਾਹਮਣੇ ਆ ਕੇ ਉੱਚੀ ਆਵਾਜ਼ 'ਚ ਬੋਲੇ, "ਗੁੱਡ ਮਾਰਨਿੰਗ ਨਿਮਰਤ।"
ਹਾਂ,
ਤੁਸੀਂ ਸ਼ਾਂਤ ਰਹਿੰਦੇ ਹੋ?
ਮੈਂ ਅਨਹੈਪੀ।
ਨਹੀਂ, you happy also, happy ਵੀ ਨਾ।
ਉਹਨੇ ਆਉਣਾ ਸੀ ਇਸ ਗੱਲ ਤੇ ਕਿ ਤੂੰ ਲੜਾਕੀ ਹੈ।
ਮੈਂ ਉਹਨੂੰ
ਮੈਂ ਲੜਾਕੀ ਜਮਾ ਹੀ ਨਹੀਂ।
ਨਹੀਂ, ਲੜਦੀ ਮੈਂ ਵੀ ਘੱਟ ਆ। ਆਏ ਨਾ ਹੁਣ ਤੁਸੀਂ ਸੋਚ ਲਓ, ਮੈਂ ਕਹਾਂ ਕਿ ਗੁੱਸਾ ਨਹੀਂ, ਮੇਰੇ ਵੱਲ ਆਏ ਦੇਖਿਆ ਮੈਂ ਕਿੱਦਾਂ ਲੜੀ ਆ ਕੇ ਰੋਜ਼।
ਹਾਂ, ਉਹ ਤਾਂ ਤੀਜੀ ਨੂੰ ਵੀ ਲਿਆਉਣ ਲਈ ਮੰਨ ਗਏ।
ਹਾਂ, ਬਦਤਮੀਜ਼ ਆ
ਇਹ ਦੋਨੋਂ ਨੇ, ਉਹਦਾ ਤਾਂ ਵਿਚਾਰੀ ਦਾ ਕੋਈ ਕਸੂਰ ਨਹੀਂ। ਇੱਕ ਹੁੰਦਾ ਨਾ ਕਿ ਮੂੰਹ ਨਾਲ ਲੜਨਾ, ਬੋਲ ਕੇ ਲੜਨਾ, ਡਰਾਮਾ ਕਰਨਾ, ਉਹ ਕਿਰਨਾ
ਡਰਾਮਾ ਕਰ ਰਹੀ ਹੈ, ਆਪ ਹੀ ਆ, ਆਪ ਹੀ ਲੜਾਕੀ ਹੈ, ਸਕੀਮ ਵੀ ਆਪ ਹੀ ਲਾਉਂਦੀ, ਲੜਦੀ ਵੀ ਆਪ ਹੀ ਹੈ।
ਦੇ। ਸਾਡਾ ਤਾਂ ਬਹੁਤ ਪਿਆਰ ਆ।
ਹਾਂ, ਆਪਾਂ ਵਾਲ ਵੂਲ ਪੁੱਟ ਸਕਦੇ ਹਾਂ ਕਿ ਆਪਾਂ ਫਿਜ਼ੀਕਲੀ ਲੜ ਸਕਦੇ ਹਾਂ।
ਹਾਂ,
ਹੁਣ ਰੂਪੀ ਗਿੱਲ ਜੀ ਦੀ ਕੀ ਲੋੜ ਪਈ?
ਸਾਡੀ ਫਿਲਮ 'ਚ ਇੰਨੇ ਕੁ ਸਰਪ੍ਰਾਈਜ਼ ਹੈ, ਤੁਸੀਂ ਬਾਅਦ ਚ ਆ ਕੇ ਆਹ ਕਿਵੇਂ ਹੋ ਗਿਆ, ਆਹ ਕੀ, ਆਹ ਕੀ, ਇਹੋ ਜਿਹੇ ਬਹੁਤ ਸਰਪ੍ਰਾਈਜ਼ਸ ਨੇ ਫਿਲਮ 'ਚ।
ਤੁਸੀਂ ਪ੍ਰੋਡਕਸ਼ਨਸ ਵੀ ਦੇਖਣੀਆਂ ਨੇ, ਨਾਲ ਨਾਲ ਆਪ ਦਾ ਕਰੈਕਟਰ ਵੀ ਦੇਖਣਾ ਹੈ, ਦੋ ਕਿਰਦਾਰ ਕਰਨੇ ਨੇ।
ਪਲੱਸ ਦੋ ਕਿਰਦਾਰ ਕਰਨੇ, ਇਹ ਤੇ ਧੰਨ ਨੇ। ਮੈਂ ਤਾਂ ਉਹਨਾਂ ਨੂੰ ਕਹਿੰਦੀ ਹੁੰਦੀ, ਮੈਂ ਕਿਹਾ ਤੁਸੀਂ ਤਾਂ ਧੰਨ ਹੋ, ਦੋ ਦੋ ਕਿਰਦਾਰ ਕਰਨੇ ਪਲੱਸ ਸਾਰਾ ਦੇਖਣਾ, ਮਤਲਬ।
ਡੇਲੀ ਪੋਸਟ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ਿਖਾ ਸੰਧੀਰ ਨਿੱਘਾ ਸਵਾਗਤ ਕਰਦੀ ਹਾਂ। ਸੌਂਕਣ ਸੌਂਕਣੇ ਫਿਲਮ 2022 ਦੇ ਵਿੱਚ ਤੁਸੀਂ ਸਿਨੇਮਾ ਘਰਾਂ ਦੇ ਵਿੱਚ ਵੇਖੀ ਹੋਣੀ, ਬਲੌਕਬਸਟਰ ਫਿਲਮ ਸੀ, ਗਾਣੇ ਸਭ ਤੋਂ ਜ਼ਿਆਦਾ ਹਿੱਟ ਹੋਏ, ਤੁਸੀਂ ਗਾਣਿਆਂ ਦੇ ਉੱਤੇ ਥਿਰਕੇ ਵੀ ਹੋਵੋਗੇ ਔਰ ਉਹ ਜੋ ਅਟਪਟਾ ਜਿਹਾ ਆਪਸ ਦੇ ਵਿੱਚ ਮਿਜਾਜ਼ ਸੀਗਾ ਉਹਨਾਂ ਦਾ ਸੌਂਕਣ ਸੌਂਕਣੇ ਦਾ, ਉਹਦੇ ਉੱਤੇ ਤੁਸੀਂ ਬੜੀਆਂ ਵੀਡੀਓਜ਼ ਵੀ ਬਣਾਈਆਂ ਤੇ ਮੈਨੂੰ ਲੱਗਦਾ ਸ਼ਾਇਦ ਇਹੀ ਕਾਰਨ ਰਿਹਾ ਹੋਵੇਗਾ ਕਿ ਸੌਂਕਣ ਸੌਂਕਣੇ ਦਾ ਹੁਣ ਪਾਰਟ 2 ਵੀ ਆ ਰਿਹਾ ਹੈ। ਔਰ ਜਦੋਂ ਆਪਾਂ ਟ੍ਰੇਲਰ ਦੇਖਦੇ ਹਾਂ ਫਿਲਮ ਦਾ ਤੇ ਉਹਦੇ ਵਿੱਚ ਇੱਕ ਹੋਰ ਐਂਟਰੀ ਹੁੰਦੀ ਹੈ, ਬਲੌਂਡ ਵਾਲਾਂ ਵਾਲੀ ਲੜਕੀ ਸਾਨੂੰ ਵੇਖਣ ਨੂੰ ਮਿਲਦੀ ਹੈ ਔਰ ਸਾਨੂੰ ਅਚੰਭਿਤ ਵੀ ਕਰਦੀ ਹੈ ਕਿ ਇਹ ਕਿੱਦਾਂ ਕੁਝ ਨਵਾਂ ਆਉਣ ਵਾਲਾ ਹੈ। ਤੇ ਇਸੇ ਬਾਬਤ ਅੱਜ ਅਸੀਂ ਗੱਲਬਾਤ ਕਰਾਂਗੇ। ਸੌਂਕਣ ਸੌਂਕਣੇ 2 ਫਿਲਮ ਦੀ ਸਟਾਰ ਕਾਸਟ ਸਾਡੇ ਨਾਲ ਹੈ Sargun ਮਹਿਤਾ ਜੀ ਔਰ NimratKhaira ਜੀ, ਬਹੁਤ ਬਹੁਤ ਸਵਾਗਤ ਹੈ।
Thank you ਜੀ।
ਉਹ ਬਲੌਂਡ ਵਾਲਾਂ ਵਾਲੀ ਕੁੜੀ ਕਿੱਥੇ ਆ? ਮੈਂ ਤਾਂ ਉਹਨੂੰ ਲੱਭਦੀ ਫਿਰਦੀ ਸੀ।
ਇੱਧਰ ਹੀ ਆ, ਬਸ
ਇੱਧਰ ਕਿੱਧਰ ਆ?
ਛੁਪਾਈ ਅਸੀਂ।
ਪਿੱਛੇ।
ਹੈ ਜਿੱਦਾਂ ਫਿਲਮ ਦੇ ਵਿੱਚ ਅਚਾਨਕ ਆ ਜਾਂਦੀ ਹੈ ਟ੍ਰੇਲਰ ਦੇ ਵਿੱਚ, ਛੁਪਾ ਲਈ ਤੁਸੀਂ?
ਹੁਣ ਤਾਂ ਦੱਸਤੀ ਆਪਾਂ, ਹੁਣ ਕਾਹਦੀ ਛੁਪਾਈ ਹੈ, ਹੁਣ ਤਾਂ ਦੱਸਤੀ।
ਓਕੇ, ਤਾਂ ਉਹ ਤੀਜਾ ਕਰੈਕਟਰ ਇੰਟਰੋਡਿਊਸ ਕਰਨ ਦੀ ਸੈਕਿੰਡ ਪਾਰਟ ਦੇ ਵਿੱਚ ਤੁਹਾਨੂੰ ਜ਼ਰੂਰਤ ਕੀ ਮਹਿਸੂਸ ਹੋਈ? ਐਜ਼ ਅ ਪ੍ਰੋਡਿਊਸਰ ਵੀ ਮੈਂ ਇਹ ਗੱਲ ਪੁੱਛ ਰਹੀ ਹਾਂ ਤੁਹਾਡੇ ਤੋਂ, ਔਰ ਜੇਕਰ ਆਪਾਂ 2 ਪਾਰਟ ਨੂੰ ਦੇਖੀਏ ਤਾਂ ਤੀਜੀ ਕਿਉਂ? ਲੋਕਾਂ ਤੋਂ ਤਾਂ ਇੱਕ ਨਹੀਂ ਸਾਂਭੀ ਜਾਂਦੀ, ਤੁਸੀਂ ਸੌਂਕਣ ਸੌਂਕਣੇ ਤੇ ਦੋ ਲਿਆਂਦੀਆਂ, ਹੁਣ ਦੂਜੀ ਤੇ ਤਿੰਨ ਲਿਆਂਦੀਆਂ।
ਐਕਚੁਅਲੀ ਸਟੋਰੀ ਦੀ ਰਿਕੁਆਇਰਮੈਂਟ ਸੀ। ਜਦੋਂ ਤੁਸੀਂ ਫਿਲਮ ਦੇਖੋਗੇ, ਤੁਹਾਨੂੰ ਪਤਾ ਲੱਗੂਗਾ ਕਿ ਆਪਾਂ ਤੀਜੀ ਕਿਉਂ ਲਿਆਂਦੀ। ਤੇ ਐਜ਼ ਅ ਪ੍ਰੋਡਿਊਸਰ ਤੀਜੀ ਕਿਉਂ ਲਿਆਂਦੀ, ਆਪਾਂ ਪੈਸੇ ਬਚਾ ਲਏ, ਮੈਂ ਆਪ ਹੀ ਕਰ ਲਿਆ। ਅਸੀਂ ਕਿਹਾ ਤੀਜੀ ਕੁੜੀ ਨੂੰ ਪੈਸੇ ਨਹੀਂ ਦੇਣੇ ਪੈਣੇ, ਵਿਗ ਤੇ ਪੈਸੇ ਖਰਚ ਲੈਂਦੇ ਆ ਤੇ ਮੇਕਅਪ ਤੇ।